ਜਿੰਨਾ ਤੁਸੀਂ ਰੱਬ ਦੇ ਨੇੜੇ ਹੋਵੋਗੇ, ਰੱਬ ਨੂੰ ਪਿਆਰੇ ਹੋਵੋਗੇ, ਤੁਹਾਡੇ ਇਮਤਿਹਾਨ ਵੀ ਉਨੇ ਹੀ ਔਖੇ ਹੋਣਗੇ, ਪਰ ਉਹ ਇਮਤਿਹਾਨਾਂ 'ਚ ਤੁਹਾਨੂੰ ਕਦੇ ਫੇਲ ਨਹੀਂ ਹੋਣ ਦੇਗਾ, ਬਾਂਹ ਫੜ ਕੇ ਰੱਖੇਗਾ ਤੁਹਾਡੀ। ਜਿੱਥੇ ਕਿੰਨਾ ਹੀ ਪਹਾੜਾਂ ਜਿੰਨਾ ਦੁੱਖ ਲਿਖਿਆ ਹੋਏਗਾ, ਉੱਥੇ ਉਹ ਸਿਰਫ ਇੱਕ ਮਿੱਟੀ ਦੇ ਦਾਣੇ ਵਰਗਾ ਬਣਾ ਦੇਗਾ। ਤੁਸੀਂ ਇਹ ਨਾ ਸਮਝਿਆ ਕਰੋ ਕਿ ਜਦੋਂ ਦੁੱਖ ਆਉਂਦਾ ਤੇ ਰੱਬ ਨਹੀਂ ਮੇਰੇ ਕੋਲ ਹੈਗਾ। ਦਰਦ ਦੇ ਪਲਾਂ 'ਚ ਨਾ ਪਰਮਾਤਮਾ ਦੇ ਤੁਹਾਡੇ ਕੋਲ ਹੀ ਹੁੰਦਾ। ਜਦੋਂ ਦੁੱਖ ਦੇ ਪਲ ਆਉਂਦੇ ਨਾ, ਦਰਦਾਂ ਦੀ ਘੜੀ ਆਉਂਦੀ ਹੈ, ਜਦੋਂ ਕੋਈ ਨਹੀਂ ਹੁੰਦਾ ਕੋਲ, ਉਦੋਂ ਪਰਮਾਤਮਾ ਤੁਹਾਡੇ ਕੋਲ ਬੈਠਾ ਹੁੰਦਾ। ਮਹਿਸੂਸ ਕਰਕੇ ਦੇਖਣਾ ਕਦੀ, ਅੱਖਾਂ ਬੰਦ ਕਰਕੇ ਸੱਚੇ ਦਿਲੋਂ ਉਹਨੂੰ ਆਵਾਜ਼ ਲਾਓਗੇ ਨਾ, ਤੇ ਤੁਹਾਡੇ ਕੋਲ ਹੀ ਆ ਕੇ ਬਹਿ ਜਾਏਗਾ ਰੱਬ। ਉਹ ਤੁਹਾਨੂੰ ਕਦੇ ਇਕੱਲਾ ਨਹੀਂ ਛੱਡਦਾ, ਕਿਸੇ ਵੀ ਹਾਲ 'ਚ ਇਕੱਲਾ ਨਹੀਂ ਛੱਡਦਾ। ਸੋ ਕਦੇ ਵੀ ਪਰਵਾਹ ਨਹੀਂ ਕਰਨੀ, ਡਰਨਾ ਨਹੀਂ, ਘਬਰਾਉਣਾ ਨਹੀਂ ਕੁਛ ਵੀ ਵੇਖ ਕੇ। ਤੁਸੀਂ ਇਹ ਸਮਾਂ ਵੀ ਦੇਖਣਾ, ਪਾਰ ਕਰ ਹੀ ਜਾਣਾ। ਤੁਸੀਂ ਰੱਬ ਦੇ ਰਾਹ ਤੇ ਚੱਲ ਕੇ ਇੰਨੇ ਮਜ਼ਬੂਤ ਬਣ ਚੁੱਕੇ ਹੋ ਕਿ ਹੁਣ ਜ਼ਿੰਦਗੀ 'ਚ ਕੋਈ ਵੀ ਦੁੱਖ, ਕੋਈ ਵੀ ਤਕਲੀਫ ਤੁਹਾਨੂੰ ਤੋੜ ਨਹੀਂ ਸਕਦੀ। ਜੇ ਤੁਹਾਨੂੰ ਸਾਰੇ ਅੱਜ ਇਕੱਲਾ ਵੀ ਛੱਡ ਕੇ ਜਾਂਦੇ ਆ ਨਾ, ਤੇ ਤੁਹਾਨੂੰ ਤਾਂ ਵੀ ਫਰਕ ਨਹੀਂ ਪੈਣਾ। ਇਸ ਕਰਕੇ ਔਖਾ ਸਮਾਂ ਜਦੋਂ ਆਵੇ, ਅੱਖਾਂ ਬੰਦ ਕਰਨੀਆਂ, ਦੋਵੇਂ ਹੱਥ ਜੋੜ ਲੈਣੇ ਆ, ਬੇਨਤੀ ਕਰਨੀ ਪਰਮਾਤਮਾ ਦੇ ਅੱਗੇ, ਕੋਈ ਗੱਲ ਨਹੀਂ ਰੱਬਾ, ਜਿੱਥੇ ਤੂੰ ਅੱਗੇ ਮੇਰੀ ਬੇੜੀ ਪਾਰ ਲਾਈ ਐ, ਐਤਕੀ ਵੀ ਤੂੰ ਲਾਏਂਗਾ। ਕੋਈ ਗੱਲ ਨਹੀਂ, ਸਮਾਂ ਜ਼ਰੂਰ ਜ਼ਿਆਦਾ ਲੱਗ ਸਕਦਾ, ਪਰ ਮੈਨੂੰ ਤੇਰੇ ਤੇ ਪੂਰਾ ਭਰੋਸਾ ਕਿ ਤੂੰ ਸਭ ਕੁਝ ਠੀਕ ਕਰਕੇ ਜ਼ਰੂਰ ਦਿਖਾਏਂਗਾ। ਬਸ ਇੰਨਾ ਵਿਸ਼ਵਾਸ ਰੱਖਣਾ ਆਪਣੀ ਅਰਦਾਸ ਦੇ ਵਿੱਚ। ਸੱਚੇ ਦਿਲ ਨਾਲ ਤੇ ਸੱਚੇ ਵਿਸ਼ਵਾਸ ਨਾਲ ਕੀਤੀ ਅਰਦਾਸ ਸਿੱਧੀ ਰੱਬ ਦੇ ਦਰਬਾਰ 'ਤੇ ਜਾਂਦੀ ਹੈ। ਪਰਮਾਤਮਾ ਵੀ ਖੁਸ਼ ਹੁੰਦਾ ਹੈ ਦੇਖ ਕੇ ਕਿ ਇਹਨੂੰ ਮੇਰੇ ਤੇ ਇੰਨਾ ਵਿਸ਼ਵਾਸ ਹੈ, ਭਾਵੇਂ ਇਹਦੇ ਤੇ ਜਿਹੜੇ ਮਰਜ਼ੀ ਅੱਜ ਹਾਲਾਤ ਆਏ ਆ, ਪਰ ਕਦੇ ਵੀ ਡੋਲਦਾ ਨਹੀਂ, ਕਦੇ ਵੀ ਮੇਰੇ ਤੇ ਸ਼ੱਕ ਨਹੀਂ ਕਰਦਾ ਕਿ ਮੇਰੇ ਮਾਲਕ ਨੇ ਮੇਰੀ ਜ਼ਿੰਦਗੀ 'ਚ ਦੁੱਖ ਕਿਉਂ ਭੇਜੇ ਆ। ਸੋ ਉਹ ਤੁਹਾਡੇ ਲਈ ਬੜਾ ਕੁਝ ਕਰਕੇ ਦਿਖਾਏਗਾ ਵੀ। ਫਿਰ ਸਮਾਂ ਆਗਾ, ਸਮਾਂ ਨਿਕਲ ਹੀ ਜਾਂਦਾ ਜੇ।